Amritsar Kesari page ਦੇਖਣ ਵਾਲੇ ਸਾਰੇ ਦੋਸਤਾਂ ਦਾ ਸਵਾਗਤ ਹੈ। ਦੋਸਤੋ, ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਬਸੰਤ ਪੰਚਮੀ ਤੇ ਛੇਹਰਟਾ ਸਾਹਿਬ ਗੁਰਦੁਆਰੇ ਦੇ ਵਿੱਚ ਪਹੁੰਚਦੀਆਂ ਨੇ, ਤਾਂ ਉੱਥੇ ਹੀ ਇੱਕ ਆਯੁਰਵੈਦਿਕ ਦਵਾਖਾਨਾ, ਤਾਂ ਪਹਿਲਾਂ ਅਸੀਂ ਉਸ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤੁਸੀਂ ਵੇਖ ਸਕਦੇ ਹੋ ਕਿ ਸਾਡੇ ਪਿੱਛੇ ਜਿਹੜਾ ਬੈਨਰ ਲੱਗਾ ਹੋਇਆ, ਉਹਦੇ ਉੱਪਰ ਸਾਫ਼ ਤੌਰ ਤੇ ਲਿਖਿਆ ਗਿਆ ਹੈ ਕਿ ਦੁੱਖ ਨਿਵਾਰਨ ਆਯੁਰਵੈਦਾ ਦਵਾਖਾਨਾ। ਤਾਂ ਇੱਥੇ ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਮਹਿਲਾਵਾਂ ਜਿਹੜੀਆਂ ਨੇ ਉਹ ਇੱਥੇ ਪਹੁੰਚਦੀਆਂ ਨੇ, ਤਾਂ ਆਪਣੇ ਦੁੱਖ ਜਿਹੜੀਆਂ ਨੇ ਇੱਥੇ ਆ ਕੇ ਦੱਸਦੀਆਂ ਨੇ, ਤਾਂ ਉਹਨਾਂ ਦੇ ਦੁੱਖ ਜਿਹੜੇ ਨੇ ਇੱਥੇ ਆ ਕੇ ਦੂਰ ਹੁੰਦੇ ਨੇ। ਤਾਂ ਲਗਾਤਾਰ ਗੱਲਬਾਤ ਵੀ ਕਰਦੇ ਆ, ਤਾਂ ਸਾਡੇ ਨਾਲ ਬਾਬਾ ਜੀ ਨੇ। ਤਾਂ ਬਾਬਾ ਜੀ, ਪਹਿਲਾਂ ਕੀ ਨਾਮ ਆ ਜੀ ਤੁਹਾਡਾ?
ਗੁਰਸ਼ੌਂਕ ਸਿੰਘ ਹੈ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਕਿੰਨੇ ਸਮੇਂ ਤੋਂ ਜਿਹੜੀਆਂ ਸੰਗਤਾਂ ਨੇ ਤੁਹਾਡੇ ਕੋਲ ਇੱਥੇ ਪਹੁੰਚਦੀਆਂ ਪਈਆਂ ਨੇ?
ਮੈਂ ਆਪ ਜੀ ਦੇ ਪਹਿਲਾਂ ਤੇ ਇੱਥੇ ਜਗਬਾਣੀ ਦੇ ਚੈਨਲ ਤੇ ਆਉਣ ਤੇ ਸਾਰਿਆਂ ਦਾ ਤੁਹਾਡਾ ਧੰਨਵਾਦ ਸਟਾਫ ਦਾ। ਤੇ ਆਹ ਅੱਜ ਬਸੰਤ ਪੰਚਮੀ ਦਾ ਦਿਹਾੜਾ, ਦਾਸ ਦੀ ਡਿਊਟੀ ਵੀ ਗੁਰਦੁਆਰਾ ਸਾਹਿਬ ਛੇਹਰਟਾ ਸਾਹਿਬ, ਹੈੱਡ ਗ੍ਰੰਥੀ ਕਥਾਵਾਚਕ ਗੁਰਸ਼ੌਂਕ ਸਿੰਘ। ਮੈਂ ਆਹ ਡੇਰੇ ਨੂੰ ਪੁਰਾਤਨ ਸਮੇਂ ਤੋਂ ਵੇਖਦਾ ਹਾਂ। ਬਾਬਾ ਵੀਰ ਸਿੰਘ ਜੀ ਦਾ ਸਥਾਨ ਹੈ, ਜਿੱਥੇ ਦੂਰ ਦਰਾਡੇ ਤੋਂ ਸੰਗਤਾਂ ਆ ਕੇ ਆਪਣੇ ਦੁੱਖ ਦੂਰ ਕਰਾਉਂਦੀਆਂ ਨੇ। ਬਾਬਾ ਜੀ, ਬਾਬਾ ਗੁਰਸਾਹਿਬ ਸਿੰਘ ਜੀ ਜਿਹੜੇ ਡੇਰੇ ਦੇ ਮਹੰਤ ਨੇ, ਇਹ ਦਵਾਈ ਵੀ ਕਰਦੇ ਨੇ ਤੇ ਸੰਗਤਾਂ ਦੇ ਦੁੱਖ ਦੂਰ ਕਰਨ ਵਾਸਤੇ ਦੁਆ ਵੀ ਪਰਮੇਸ਼ਰ ਗਾੜੀ ਕਰਦੇ ਨੇ। ਬਹੁਤ ਲੋਕ ਜਿਹੜੇ ਡਾਕਟਰਾਂ ਤੋਂ ਅੱਕ ਚੁੱਕੇ, ਥੱਕ ਚੁੱਕੇ ਨੇ, ਉਹਨਾਂ ਦਾ ਇਲਾਜ ਇੱਥੇ ਆ ਕੇ ਬਾਬਾ ਜੀ ਪਿਆਰ ਦੇ ਨਾਲ ਇਹਨਾਂ ਬੀਬੀਆਂ ਦਾ ਇਲਾਜ ਜ਼ਿਆਦਾ ਕਰਦੇ, ਜਿੱਥੇ ਦੇਸ਼ਾਂ ਵਿਦੇਸ਼ਾਂ ਤੋਂ ਆ ਕੇ ਸੰਗਤਾਂ ਪ੍ਰਾਪਤ ਕਰਦੀਆਂ ਨੇ, ਦਵਾਈ ਬੂਟੀ ਲੈ ਕੇ ਸਰੀਰਕ ਪਰਿਵਾਰਕ ਤੰਦਰੁਸਤੀ ਹੁੰਦੀ ਹੈ।
ਤਾਂ ਜੇਕਰ ਅਸੀਂ ਗੱਲ ਕਰੀਏ ਮਹਿਲਾਵਾਂ ਨੂੰ ਜਿਹੜੀ ਵੱਡੀ ਮੁਸ਼ਕਲ ਕੀ ਆ ਰਹੀ ਹੈ, ਕੀ ਆ ਕੇ ਮੁਸ਼ਕਲ ਦੱਸੀ ਜਾਂਦੀ ਹੈ ਉਹਨਾਂ ਦੇ ਵੱਲੋਂ?
ਅੱਜ ਕੱਲ ਹਰ ਬੰਦਾ ਦੁਖੀ ਹੈ ਤੇ ਜਿਹੜੇ ਆ ਕੇ ਪੁੱਤਰਾਂ ਦੀਆਂ ਦਾਤਾਂ ਭਾਲਦੇ ਨੇ, ਜਿੱਥੇ ਡਾਕਟਰ ਵੈਦ ਹਕੀਮ ਨਾ ਕਰ ਦਿੰਦੇ ਨੇ, ਇਹ ਦੇਸੀ ਦਵਾਈ ਬਾਬਾ ਗੁਰਸਾਹਿਬ ਸਿੰਘ ਜੀ ਜਿਹੜੇ ਡੇਰੇ ਦੇ ਸੇਵਾਦਾਰ ਮੁੱਖ ਨੇ, ਇਹ ਪਿਆਰ ਦੇ ਨਾਲ ਲੰਗਰ ਪਾਣੀ ਵੀ ਆਈਆਂ ਦੂਰਾਂ ਦਰਾਡਿਆਂ ਸੰਗਤਾਂ ਨੂੰ ਛਕਾਉਂਦੇ ਨੇ, ਉਹਨਾਂ ਦੀ ਪਿਆਰ ਦੇ ਨਾਲ ਦਵਾ ਦਾਰੂ ਕਰਦੇ ਨੇ ਤੇ ਪਰਮੇਸ਼ਰ ਗਾੜੀ ਅਰਦਾਸ ਵੀ ਕਰਦੇ ਨੇ। ਸਾਰੀਆਂ ਸੰਗਤਾਂ ਜਦੋਂ ਰਾਜੀ ਹੋ ਕੇ ਜਾਂਦੀਆਂ ਬਸੰਤ ਪੰਚਮੀ ਦੇ ਮੇਲੇ ਤੇ, ਸੰਗਤਾਂ ਪਾਤਸ਼ਾਹ ਦਾ ਸ਼ੁਕਰਾਨਾ ਤੇ ਬਾਬਾ ਜੀ ਦਾ ਸ਼ੁਕਰਾਨਾ ਕਰਨ ਵਾਸਤੇ ਸੰਗਤਾਂ ਆਉਂਦੀਆਂ ਨੇ, ਖੁਸ਼ੀਆਂ ਲੈ ਕੇ ਜਾਂਦੀਆਂ ਨੇ। ਸਾਰਿਆਂ ਦਾ ਇੱਥੇ ਆਉਣ ਤੇ ਜੀ ਆਇਆਂ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਤੁਸੀਂ ਵੇਖਿਆ ਕਿ ਅਸੀਂ ਲਗਾਤਾਰ ਗੱਲਬਾਤ ਕੀਤੀ ਹੈ, ਤਾਂ ਫਿਲਹਾਲ ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਬਹੁਤ ਸਾਰੀਆਂ ਮਹਿਲਾਵਾਂ ਜਿਹੜੀਆਂ ਨੇ ਜਦੋਂ ਇੱਥੇ ਮੱਥਾ ਟੇਕਣ ਦੇ ਲਈ ਆਉਂਦੀਆਂ ਨੇ ਤਾਂ ਉਹਨਾਂ ਦੇ ਵੱਲੋਂ ਆ ਕੇ ਆਪਣੇ ਜਿਹੜੇ ਦੁੱਖ ਦੱਸੇ ਜਾਂਦੇ ਨੇ, ਤਾਂ ਉਹਨਾਂ ਦੇ ਦੁੱਖ ਜਿਹੜੇ ਨੇ ਦੂਰ ਕੀਤੇ ਜਾਂਦੇ ਨੇ। ਲਗਾਤਾਰ ਗੱਲਬਾਤ ਜਾਰੀ ਰੱਖਾਂਗੇ। ਕੀ ਕਹਿਣਾ ਚਾਹੁੰਦੇ ਹੋ, ਤੁਸੀਂ ਵੀ ਅੱਜ ਇੱਥੇ ਪਹੁੰਚੇ ਹੋਏ ਹੋ ਜੀ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੀਰੀ ਤੇ ਪੀਰੀ ਦੇ ਮਾਲਕ ਧੰਨ ਧੰਨ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦਾ ਜੋ ਅੱਜ ਬਸੰਤ ਪੰਚਮੀ ਦਾ ਦਿਹਾੜਾ ਹੈ, ਇਸੇ ਤਰ੍ਹਾਂ ਸੰਗਤਾਂ ਅੱਜ ਠਾਠਾਂ ਮਾਰਦਾ ਇਕੱਠ ਦੇ ਵਿੱਚ ਆ ਰਹੀਆਂ ਨੇ। ਇੱਥੋਂ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਅਸਥਾਨਾਂ ਦੇ ਉੱਤੋਂ ਪੈਂਚਵੀਂ ਦੀ ਬੜੀ ਮਹਾਨਤਾ ਹੈ। ਜੋ ਪੈਂਚਵੀਂ ਗਿਆਰਾਂ ਪੈਂਚਵੀਂ ਇਸ਼ਨਾਨ ਕਰਦਾ ਹੈ, ਮਾਲਕ ਉਹਨਾਂ ਦੀ ਮਨੋਕਾਮਨਾ ਪੂਰੀ ਕਰਦੇ। ਪੁੱਤਰਾਂ ਵਾਲਿਆਂ ਨੂੰ ਮਾਲਕ ਪੁੱਤਰ ਬਖਸ਼ਦਾ ਹੈ, ਧੀਆਂ ਵਾਲਿਆਂ ਨੂੰ ਮਾਲਕ ਧੀਆਂ ਬਖਸ਼ਦਾ ਹੈ। ਜੋ ਵੀ ਆਪਾਂ ਫਰਿਆਦ ਲੈ ਕੇ ਪਰਮੇਸ਼ਰ ਦੇ ਅਗਾੜੀ ਆਉਨੇ ਆ, ਉਹ ਸਾਡੀ ਅਰਦਾਸ ਬੇਨਤੀ ਪੂਰੀ ਹੁੰਦੀ ਹੈ। ਉਸ ਦੇ ਨਾਲ ਜੋ ਅੱਜ ਕੱਲ੍ਹ ਜੋ ਮੈਡੀਕਲ ਦਾ ਯੁੱਗ ਆ, ਮੈਡੀਸਿਨ ਦਾ ਯੁੱਗ ਆ, ਜੋ ਸਾਡੇ ਕੋਲੋਂ ਕਿਰਤੀਆਂ ਰਹਿ ਜਾਂਦੀਆਂ ਵਾ, ਅੱਜ ਅਸੀਂ ਸਾਰੇ ਵੇਖਦੇ ਹੀ ਆ ਸੋਸ਼ਲ ਮੀਡੀਆ ਦਾ ਬੜਾ ਯੁੱਗ ਆ ਕਿ ਬਿਮਾਰੀਆਂ ਬੜਾ ਚਿਰ ਘਾਤ ਕਰ ਚੁੱਕੀਆਂ ਨੇ। ਸਾਡਾ ਖਾਣ ਪੀਣ ਜੋ ਵਿਗੜ ਚੁੱਕਾ ਏ, ਉਸ ਦੇ ਨਾਲ ਸਾਨੂੰ ਜੋ ਸਾਡੀਆਂ ਮਹਿਲਾ ਗਰਭਵਤੀ ਹੁੰਦੀਆਂ ਵਾ, ਉਹਨਾਂ ਨੂੰ ਮੁਸ਼ਕਲਾਂ ਆਉਂਦੀਆਂ ਨੇ, ਕਿਉਂਕਿ ਅੱਜ ਅਸੀਂ ਗੁਰੂ ਤੋਂ ਬੇਮੁਖ ਹੋ ਚੁੱਕੇ ਆ। ਬੇਮੁਖ ਹੋਣ ਦਾ ਮਤਲਬ ਇਹ ਹੈ ਕਿ ਅਸੀਂ ਵੰਨ ਸਵੰਨੇ ਖਾਣੇ ਪਾਉਣੇ ਆ, ਵੰਨ ਸਵੰਨੇ ਖਾਂਦੇ ਆ, ਉਹਦੇ ਨਾਲ ਸਾਡੀ ਸਿਹਤ ਖਰਾਬ ਹੁੰਦੀ ਹੈ। ਉਹਦੇ ਨਾਲ ਨਾਲ ਸੰਤ ਬਾਬਾ ਵੀਰ ਸਿੰਘ ਜੀ ਜੋ ਸੱਠ ਸਾਲ ਤੋਂ ਪੁਰਾਣੀ ਸੇਵਾ ਕਰ ਰਹੇ ਨੇ, ਉਹਨਾਂ ਦੇ ਅਗਾੜੀ ਬਰਖੁਰਦਾਰ ਬਾਬਾ ਸਾਹਿਬ ਸਿੰਘ ਜੀ ਜੋ ਮੈਡੀਸਿਨ ਦਿੰਦੇ ਨੇ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਅਗਾੜੀ ਅਰਦਾਸ ਬੇਨਤੀ ਕਰਦੇ ਨੇ। ਕਰਨੀ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਹੀ ਮਿਹਰ, ਹੇਲਾ ਵਸੀਲਾ ਚਲੋ ਸਾਰਿਆਂ ਦਾ ਹੁੰਦਾ ਏ ਕਿ ਮੈਡੀਸਿਨ ਦਾ ਇਹ ਕੰਮ, ਜੋ ਮੈਡੀਸਿਨ ਨੇ ਇਲਾਜ ਕਰਨਾ ਉਹ ਮੈਡੀਸਿਨ ਨੇ ਕਰਨਾ ਏ, ਬਾਕੀ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਕਿਰਪਾ ਏ। ਇਹ ਕਿਸੇ ਡਾਕਟਰ ਦੀ ਕਿਰਪਾ ਨਹੀਂ ਹੈ, ਇਹ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਕਿਰਪਾ ਏ। ਉਹਨਾਂ ਦੀ ਕਿਰਪਾ ਦੇ ਨਾਲ ਇੱਥੇ ਦਵਾਈ ਚੱਲਦੀ ਪਈ ਆ ਕਿ ਸਾਰੇ ਸੰਗਤਾਂ ਨੂੰ ਬੜਾ ਹੀ ਮਾਲਕ ਦੀ ਕਿਰਪਾ ਦੇ ਨਾਲ ਲਾਭ ਹੁੰਦਾ ਏ। ਗੁਰੂ ਦਾ ਸ਼ਬਦ ਉਹਨਾਂ ਨੂੰ ਕਹੀਦਾ, ਗੁਰੂ ਦਾ ਸ਼ਬਦ ਬੋਲੋ ਜਿੰਨਾ ਬੋਲਿਆ ਜਾਂਦਾ ਏ, ਜਿੰਨਾ ਵੀ ਨਿਤਨੇਮ ਹੋਵੇ, ਮੂਲ ਮੰਤਰ ਦਾ ਪਾਠ ਕਰੋ, ਪਾਤਸ਼ਾਹ ਦੇ ਖੁਸ਼ੀਆਂ ਪ੍ਰਾਪਤ ਕਰੋ। ਤੇ ਇੱਕੋ ਮੇਰੀ ਸਾਰੀ ਸੰਗਤ ਨੂੰ ਬੇਨਤੀ ਹੈ ਅੱਜ ਦੇ ਦਿਨ ਕਿ ਗੁਰੂ ਵਾਲੇ ਬਣੋ, ਸਿੱਖੀ ਨੂੰ ਆਪ ਚੁਲਤ ਕਰੋ ਤੇ ਹਰ ਕੋਈ ਨਾਮ ਜਪੋ। ਨਾਮ ਜਪੋਗੇ ਤੇ ਸਾਰਾ ਕੁਝ ਮਿਲੇਗਾ, ਨਾਮ ਦੇ ਵਿੱਚ ਸਾਰਾ ਕੁਝ ਹੈ। ਗੁਰੂ ਹਰਗੋਬਿੰਦ ਪਾਤਸ਼ਾਹ ਕਿਰਪਾ ਕਰਨ। ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਇਹ ਚਰਨ ਛੋਹ ਜਗ੍ਹਾ ਏ। ਅਸੀਂ ਬੜੇ ਭਾਗਾਂ ਵਾਲੇ ਹਾਂ ਜਿਨ੍ਹਾਂ ਸਾਨੂੰ ਆਪਣੇ ਚਰਨਾਂ ਦੇ ਵਿੱਚ ਮਾਲਕ ਨੇ ਅਰਦਾਸ ਕਰਨ ਦਾ ਬਲ ਬਖਸ਼ਿਆ ਏ। ਇਸੇ ਤਰ੍ਹਾਂ ਹੀ ਸੰਗਤਾਂ ਦੀ ਸੇਵਾ ਕਰਦੇ ਰਹਿਣ, ਇਸੇ ਤਰ੍ਹਾਂ ਕਿਰਪਾ ਕਰਦੇ ਰਹਿਣ ਮਹਾਰਾਜ ਜੀ। ਇੰਨੀਆਂ ਕੁ ਬੇਨਤੀਆਂ ਕਰਦਾ ਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤਾਂ ਤੁਸੀਂ ਵੇਖਿਆ ਕਿ ਹਰਪਾਲ ਸਿੰਘ ਹੁਣਾਂ ਦੇ ਨਾਲ ਗੱਲਬਾਤ ਕੀਤੀ ਗਈ। ਫਿਲਹਾਲ ਇਹਨਾਂ ਦੇ ਵੱਲੋਂ ਬਹੁਤ ਵਧੀਆ ਗੱਲ ਕਹੀ ਗਈ ਹੈ ਕਿ ਜਿਹੜਾ ਸਾਡਾ ਖਾਣ ਪੀਣ ਆ ਤਾਂ ਉਹ ਬਹੁਤ ਜ਼ਿਆਦਾ ਖਰਾਬ ਹੋ ਚੁੱਕਾ, ਜਿਸ ਕਰਕੇ ਲਗਾਤਾਰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਮਾਤਾ ਜੀ, ਕੀ ਨਾਮ ਆ ਜੀ ਤੁਹਾਡਾ?
ਸੁਖਵਿੰਦਰ ਕੌਰ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਤੁਸੀਂ ਵੀ ਅੱਜ ਇੱਥੇ ਪਹੁੰਚੇ ਹੋ?
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ ਹੂੰ
ਜੋ ਸੰਗਤਾਂ ਆਈਆਂ ਉਹਨਾਂ ਨੂੰ ਜੀ ਆਇਆਂ ਕਰਦੇ ਆ ਜੀ, ਬਹੁਤ ਬਹੁਤ ਧੰਨਵਾਦ ਆ ਇਹਨਾਂ ਦੀ ਮਿਹਰ ਸਦਕਾ। ਚਲੋ ਕਰਦਾ ਤੇ ਗੁਰੂ ਹਰਗੋਬਿੰਦ ਸਾਹਿਬ ਆ। ਚਲੋ ਮੈਨੂੰ ਵੀ ਇੱਥੋਂ ਪੋਤਰੀ ਮਿਲੀ ਆ, ਦੋਹਤਾ ਮਿਲਿਆ, ਸਭ ਕੁਝ ਇੱਥੋਂ ਮਿਲਿਆ। ਆਪਾਂ ਬਹੁਤ ਬਹੁਤ ਗੁਰੂ ਦੇ ਧੰਨਵਾਦ ਆ। ਮਹਾਰਾਜ ਇਸੇ ਤਰ੍ਹਾਂ ਹੀ ਕਾਰੋਬਾਰ ਚੱਲਦੇ ਰਹਿਣ, ਸਰਬੱਤ ਦਾ ਭਲਾ ਕਰੇ, ਸਰਬੱਤ ਦੇ ਪੈਰਾਂ ਪਿੱਛੇ।
ਤਾਂ ਕਿੰਨੇ ਸਮੇਂ ਤੋਂ ਦਵਾਖਾਨਾ ਇੱਥੇ ਚੱਲ ਰਿਹਾ ਜੀ?
ਦਵਾਖਾਨਾ ਸੱਤ ਸਾਲ ਤੋਂ, ਸੱਤ ਸਾਲ ਤੋਂ ਚੱਲਿਆ।
ਹੂੰ
ਪਹਿਲਾਂ ਬਾਬਾ ਵੀਰ ਸਿੰਘ ਸੀ, ਹੁਣ ਗੁਰਸਾਹਿਬ ਸਿੰਘ ਸੀ ਆ।
ਹੂੰ ਹੂੰ ਹਾਂਜੀ ਹਾਂਜੀ।
ਹਾਂਜੀ, ਤੇ ਇਹਨਾਂ ਤੋਂ ਦਵਾਈ ਚਲੋ ਚੱਲਦੀ ਆ, ਖੜਦੇ ਆ, ਸਾਰੀ ਸੰਗਤ ਆਉਂਦੀ, ਸਭ ਦਾ ਭਲਾ ਆ ਮਹਾਰਾਜ।
ਤਾਂ ਸੰਗਤ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਆਪਣੇ ਵੱਲੋਂ ਹੋਰ ਜਿਹੜੀਆਂ ਸੰਗਤਾਂ ਨੇ?
ਸੰਗਤਾਂ ਨੂੰ ਆਨੇ ਵੀ ਸੰਗਤਾਂ ਆਉਣ, ਆਣ ਕੇ ਪੁੱਜਣ, ਜੋ ਵੀ ਉਹਨਾਂ ਦੇ ਦੁੱਖ ਦਰਦ ਆ ਆਣ ਕੇ ਦੱਸਣ, ਉਹਨਾਂ ਦੇ ਸਭ ਹੀ ਪੂਰੇ ਹੋਣਗੇ। ਉਹ ਕਰਨ ਵਾਲਾ ਗੁਰੂ ਮਹਾਰਾਜ ਆ। ਇਹਨਾਂ ਦਾ ਮਹਾਰਾਜ ਨੇ ਇਹਨਾਂ ਨੂੰ ਗਾੜੀ ਸੇਵਾ ਬਖਸ਼ੀ ਆ, ਧੰਨਵਾਦ ਆ ਇਹ ਸੇਵਾ ਕਰਨ ਦਾ। ਇਹਨਾਂ
ਤਾਂ ਕਿੰਨੀ ਕੁ ਵੱਡੀ ਗਿਣਤੀ ਵਿੱਚ ਸੰਗਤ ਜਿਹੜੀ ਅੱਜ ਇੱਥੇ ਪਹੁੰਚੀ ਹੋਈ ਆ?
ਇਹਨਾਂ ਸੰਗਤ ਕ- ਸ- ਦਾ ਕਿੰਨੇ ਕੁ ਹਿਸਾਬ ਨਾਲ ਹੋਊ? ਕਿੰਨੀ ਕੁ ਹੋਏਗੀ ਤੇਰੀ ਹਿਸਾਬ ਜਿਹਾ ਨਹੀਂ ਲੱਗਦਾ ਮੈਨੂੰ ਕਿੰਨੀ ਕੁ ਹੋਊ।
ਹੂੰ ਹੂੰ
ਸੰਗਤ ਬਹੁਤ ਆ, ਬਹੁਤ ਸੰਗਤ ਦਾ ਧੰਨਵਾਦ ਆ, ਇੱਥੇ ਬਹੁਤ ਸੰਗਤ ਪੁੱਜਦੀ ਆ। ਹਾਂਜੀ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਲਗਾਤਾਰ ਅਸੀਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਦੇ ਪਏ ਹਾਂ ਕਿ ਕਿਸ ਤਰ੍ਹਾਂ ਜਿਹੜੀਆਂ ਸਵੇਰ ਤੋਂ ਹੀ ਸੰਗਤਾਂ ਜਿਹੜੀਆਂ ਨੇ ਉਹ ਹੁਮ ਹੁਮਾ ਕੇ ਇੱਥੇ ਪਹੁੰਚਦੀਆਂ ਪਈਆਂ ਨੇ। ਤਾਂ ਜੇਕਰ ਅਸੀਂ ਤੁਹਾਨੂੰ ਇੱਕ ਵਾਰ ਤਸਵੀਰ ਦਿਖਾ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿ ਹਰ ਇੱਕ ਜਗ੍ਹਾ ਤੇ ਜਿਹੜੇ ਇਹਨਾਂ ਦੇ ਵੱਲੋਂ ਪੋਸਟਰ ਜਿਹੜੇ ਲਗਾਏ ਗਏ ਨੇ, ਉਹਦੇ ਉੱਪਰ ਲਿਖਿਆ ਗਿਆ ਹੈ ਕਿ ਦੁੱਖ ਨਿਵਾਰਨ ਆਯੁਰਵੈਦਿਕ ਦਵਾਖਾਨਾ। ਤਾਂ ਜਿਹੜਾ ਦੁੱਖ ਨਿਵਾਰਨ ਆਯੁਰ- ਆਯੁਰਵੈਦਿਕ ਦਵਾਖਾਨਾ ਹੈ, ਤਾਂ ਇੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਉਹਨਾਂ ਦੇ ਵੱਲੋਂ ਆ ਕੇ ਆਪਣੇ ਜਿਹੜੇ ਦੁੱਖ ਨੇ ਉਹ ਬਿਆਨ ਕੀਤੇ ਜਾਂਦੇ ਨੇ, ਜਿਸ ਤੋਂ ਬਾਅਦ ਉਹਨਾਂ ਨੂੰ ਇੱਥੇ ਆ ਕੇ ਦਵਾਈ ਜਿਹੜੀ ਆ ਉਹ ਦਿੱਤੀ ਜਾਂਦੀ ਹੈ, ਤਾਂ ਦਵਾਈ ਖਾਣ ਦੇ ਨਾਲ ਉਹ ਠੀਕ ਹੋ ਜਾਂਦੇ ਨੇ। ਤਾਂ ਜਿਸ ਤੋਂ ਬਾਅਦ ਤੁਹਾਡੇ ਨਾਲ ਸਾਰਿਆਂ ਨਾਲ ਤਸਵੀਰ ਸਾਂਝੀ ਕਰਦੇ ਪਏ ਹਾਂ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਸਵੇਰ ਤੋਂ ਹੀ ਜਿਹੜੀਆਂ ਸੰਗਤਾਂ ਇੱਥੇ ਪਹੁੰਚਦੀਆਂ ਪਈਆਂ ਨੇ। ਤਾਂ ਲਗਾਤਾਰ ਗੱਲਬਾਤ ਜਾਰੀ ਰੱਖਾਂਗੇ। ਤਾਂ ਹਾਂਜੀ, ਕੀ ਨਾਮ ਆ ਜੀ ਤੁਹਾਡਾ?
ਜਥੇਦਾਰ ਗੁਰਮੇਜ ਸਿੰਘ ਸ਼ਹੂਰਾ, ਸਾਬਕਾ ਮੈਂਬਰ ਸ਼੍ਰੋਮਣੀ ਕਮੇਟੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਸਵੇਰ ਤੋਂ ਇੱਥੇ ਸੰਗਤਾਂ ਪਹੁੰਚੀਆਂ ਨੇ ਜੀ ਇੱਥੇ।
ਹਾਂਜੀ,
ਹਾਂਜੀ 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 ਕਿੰਨੀ ਕੁ ਵੱਡੀ ਗਿਣਤੀ ਵਿੱਚ ਸੰਗਤਾਂ ਇੱਥੇ ਪਹੁੰਚੀਆਂ ਨੇ ਜੀ?
ਇੱਥੇ ਗਿਣਤੀ ਤੇ ਗੱਲ ਆ ਵੀ ਜੇ ਕਰੀਏ ਤੇ ਹੋ ਨਹੀਂ ਸਕਦੀ, ਕਿਉਂਕਿ ਸੰਗਤ ਦੀ ਆਵਾਜਾਈ ਜਿਹੜੀ ਆ, ਜਦੋਂ ਉਹ
ਹਾਂਜੀ। ਹੂੰ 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 ਹਾਂਜੀ ਹਾਂਜੀ
ਸ਼ਰਧਾ ਦੇ ਨਾਲ ਸੰਗਤ ਆਉਂਦੀ ਆ ਤੇ ਉਹਦੀ ਗਿਣਤੀ ਨਹੀਂ ਹੋ ਸਕਦੀ।
ਹੂੰ ਹੂੰ
ਐਂ ਸਮਝੋ ਵੀ ਰਸਤੇ ਵਿੱਚ ਆਵਾਜਾਈ ਜਿਹੜੀ ਆ ਉਹ ਬਹੁਤ ਹੈ। ਦੂਸਰਾ, ਜਦੋਂ ਮਹਾਂਪੁਰਖਾਂ ਦੇ ਸਥਾਨ ਤੇ ਪਹੁੰਚਦੇ ਆ, ਇੱਥੇ ਵੀ ਬੈਠਣ ਵਾਲੀ ਜਗ੍ਹਾ ਨਹੀਂ, ਇੰਨੀ ਸੰਗਤ ਆਈ ਆ। ਕੁਛ ਉੱਪਰ ਬੈਠੇ ਹੋਏ ਆ ਗੁਰੂ ਕੀ ਹਜ਼ੂਰੀ ਵਿੱਚ, ਕੁਛ ਥੱਲੇ ਆ। ਸੰਗਤਾਂ ਬੜੇ ਪਿਆਰ ਦੇ ਨਾਲ ਲੰਗਰ ਤਿਆਰ ਕਰ ਰਹੀਆਂ ਔਰ ਸੰਗਤ ਵਾਲੀ ਛਕਣ ਵਾਲੀ ਸੰਗਤ ਜਿਹੜੀ ਆ ਉਹ ਲੰਗਰ ਛਕ ਰਹੀ ਬੜੇ ਪ੍ਰੇਮ ਦੇ ਨਾਲ। ਇਸ ਵਾਸਤੇ ਗਿਣਤੀ ਜਿਹੜੀ ਸੰਗਤ ਦੀ ਆ ਉਹ ਹੋ ਨਹੀਂ ਸਕਦੀ, ਕਿਉਂਕਿ ਗਿਣਤੀ ਲਿਮਟ ਹੋਵੇ ਨਾ ਉਹਦੀ ਗਿਣਤੀ ਹੋ ਸਕਦੀ। ਜਿਹੜੀ ਆਵਾਜਾਈ ਆ ਨਾ ਉਹਦੀ ਗਿਣਤੀ ਹੋ ਨਹੀਂ ਸਕਦੀ। ਬੜੀ ਤਗੜੀ ਸ਼ਰਧਾ ਆ। ਕਈਆਂ ਸਮਿਆਂ ਤੋਂ ਪਿੱਛੋਂ ਇਹਨਾਂ ਮਹਾਂਪੁਰਖਾਂ ਦੇ ਜੀਵਨ ਦੇ ਨਾਲ ਜਿੰਨੀਆਂ ਸੰਗਤਾਂ ਜੁੜੀਆਂ, ਪੀੜ੍ਹੀ ਦਰ ਪੀੜ੍ਹੀ ਉਹ ਜੁੜੀਆਂ ਹੀ ਆ ਰਹੀਆਂ ਨੇ। ਤੇ ਅਸੀਂ ਵੀ ਇਸੇ ਹੀ ਤਰ੍ਹਾਂ ਜਦੋਂ ਦੇ ਜੁੜੇ ਆ, ਮਹਾਂਪੁਰਖਾਂ ਦੇ ਸ਼ਬਦ ਸੁਣੇ ਆ, ਵਚਨ ਸੁਣੇ ਆ, ਮੇਲ ਮਿਲਾਪ ਹੋਇਆ, ਉਹਨਾਂ ਦੇ ਪਿਆਰ ਨੇ ਸਾਨੂੰ ਹੁਣ ਤੱਕ ਕਾਇਲ ਕੀਤਾ। ਅਸਥਾਨ ਦੇ ਨਾਲ ਉਹਨਾਂ ਦੇ ਪਿਆਰ ਦੇ ਨਾਲ ਜੁੜੇ ਆ। ਜਦੋਂ ਅਸੀਂ ਆਉਂਦੇ ਆ, ਸਾਡੇ ਦਿਲ ਦੇ ਵਿੱਚ ਬੜਾ ਪਿਆਰ ਤੇ ਸਕੂਨ ਹੁੰਦਾ ਹੈ, ਜਿਹਦੇ ਆਨੰਦ ਨੂੰ ਲੈ ਕੇ ਅਸੀਂ ਸਮਝਦੇ ਹਾਂ ਕਿ ਸਾਡਾ ਆਇਆ ਜਿਹੜਾ ਸਫਲ ਹੈ।
ਠੀਕ। ਤਾਂ ਤੁਸੀਂ ਵੇਖਿਆ ਕਿ ਇਹਨਾਂ ਨਾਲ ਗੱਲਬਾਤ ਕੀਤੀ ਹੈ। ਫਿਲਹਾਲ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਮਹਿਲਾਵਾਂ ਇੱਥੇ ਪਹੁੰਚੀਆਂ ਹੋਈਆਂ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਦੇ। ਤਾਂ ਮੈਡਮ, ਕੀ ਨਾਮ ਆ ਜੀ ਪਹਿਲਾਂ ਤੁਹਾਡਾ?
ਗਗਨਦੀਪ ਕੌਰ।
ਹਾਂਜੀ, ਕਿੱਥੋਂ ਆਏ ਹੋ ਤੁਸੀਂ?
ਅਸੀਂ ਸਲੇਮਪੁਰ ਤੋਂ, ਜ਼ਿਲ੍ਹਾ ਹੁਸ਼ਿਆਰਪੁਰ ਤੋਂ।
ਹਾਂਜੀ, ਅੱਛਾ ਜੀ।
ਹਾਂਜੀ ਬਾਬਾ, ਪਿਛਲੇ ਅਸੀਂ ਪਿਛਲੇ ਸਾਲ ਤੋਂ ਇੱਥੇ ਆਏ ਸੀ।
ਤੇ ਕਿੰਨੇ ਸਮੇਂ ਤੋਂ ਆ ਰਹੇ ਹੋ ਹੁਸ਼ਿਆਰਪੁਰ ਤੋਂ ਇੱਥੇ? ਹਾਂਜੀ, ਤੇ ਕੀ ਮੁਸ਼ਕਲ ਹੈ ਜੀ ਤੁਹਾਨੂੰ?
ਹਾਂਜੀ।
ਹਾਂਜੀ, ਬੇਟੇ ਕਰਕੇ ਆਏ ਸੀ, ਬਾਬਾ ਜੀ ਦਾ ਪ੍ਰਸ਼ਾਦ ਛਕਿਆ ਤੇ ਹਾਂਜੀ, ਬਾਬਾ ਜੀ ਨੇ ਪੁੱਤਰ ਦੀ ਦਾਤ ਬਖਸ਼ੀ ਹੈ।
ਕੀ ਮੁਸ਼ਕਲ? ਹਾਂਜੀ। ਹੂੰ ਹੂੰ
ਹਾਂਜੀ।
ਤਾਂ ਕੀ ਮੁਸ਼ਕਲ ਕੀ ਆ ਰਹੀ ਸੀ ਤੁਹਾਨੂੰ ਪਹਿਲਾਂ?
ਆ ਪਹਿਲਾਂ ਬੇਟੀ ਸੀ ਨਾ, ਤੇ ਹਾਂਜੀ, ਫਿਰ ਦੂਜੀ ਵਾਰੀ ਬੇਟੇ ਕਰਕੇ ਫਿਰ ਆਪਾਂ ਇੱਥੇ ਪ੍ਰਸ਼ਾਦ ਛਕਿਆ, ਸਾਨੂੰ ਕਿਸੇ ਨੇ ਦੱਸਿਆ ਤੇ ਬਾਬਾ ਜੀ।
ਹਾਂਜੀ। ਤਾਂ ਤੁਸੀਂ ਵੇਖ ਸਕਦੇ ਹੋ ਕਿ ਉਹ ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਇੱਥੇ ਪਹੁੰਚੇ ਹੋਏ ਨੇ। ਤਾਂ ਜੇਕਰ ਅਸੀਂ ਗੱਲ ਕਰੀਏ ਤਾਂ ਸਵੇਰ ਤੋਂ ਹੀ ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਆ ਇੱਥੇ ਪਹੁੰਚਦੀ ਪਈ ਹੈ। ਤਾਂ ਫਿਲਹਾਲ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਪਹਿਲਾਂ ਮੇਰੀ ਘਰ ਦੇ ਵਿੱਚ ਬੇਟੀ ਸੀ, ਤਾਂ ਜਦੋਂ ਉਹ ਇੱਥੇ ਪਹੁੰਚਦੇ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਬੇਟਾ ਜਿਹੜਾ ਵਾ ਉਹ ਮਿਲਦਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਛੋਟਾ ਜਿਹਾ ਬੇਟਾ ਉਹਨਾਂ ਨਾਲ ਆ। ਤਾਂ ਕਿੰਨੀ ਕੁ ਖੁਸ਼ੀ ਆ ਜੀ ਤੁਹਾਨੂੰ ਅੱਜ?
ਜ਼ਿਆਦਾ ਖੁਸ਼ੀ ਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਬਿਆਨ ਨਹੀਂ ਕਰ ਸਕਦੇ, ਬਹੁਤ ਖੁਸ਼ੀ ਹੈ ਜੀ।
ਤਾਂ ਅੱਜ ਫੇਰ ਇੱਥੇ ਆਏ ਹੋ ਤੁਸੀਂ?
ਹਾਂਜੀ, ਅੱਜ ਮੱਥਾ ਟਿਕਾਣਾ ਹੈ ਫਿਰ।
ਪਹਿਲਾਂ ਵੀ ਆ ਚੁੱਕੇ, ਹੁਣ ਦੂਜੀ ਵਾਰ ਆਏ ਆ।
ਹਾਂਜੀ।
ਹਾਂਜੀ।
ਮੈਂ ਕਿਹਾ ਪਹਿਲਾਂ ਵੀ ਆ ਚੁੱਕੇ ਮੱਥਾ ਟਿਕਾਉਣ, ਹੁਣ ਦੂਜੀ ਵਾਰੀ ਆਏ ਆ।
ਹੂੰ ਤਾਂ ਕੀ ਲੱਗਦਾ ਨਾ ਕਿ ਇਸ ਜਗ੍ਹਾ ਨੂੰ ਕਦੀ ਵੀ ਭੁਲਾਇਆ ਨਹੀਂ ਜਾ ਸਕਦਾ?
ਹਾਂਜੀ। ਨਹੀਂ ਨਹੀਂ, ਕਦੀ ਵੀ ਨਹੀਂ। ਹਾਂਜੀ, ਬਹੁਤ ਵਧੀਆ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਤੇ ਮੈਡਮ ਤੁਸੀਂ ਵੀ ਇੱਥੇ ਪਹੁੰਚੇ ਹੋ, ਕਿੱਥੋਂ ਆਏ ਹੋ ਜੀ?
ਅਸੀਂ ਸਰ ਗੁਰਦਾਸਪੁਰ ਦੇ ਪਿੰਡ ਜੱਗੋ ਚੱਕ ਟਾਂਡਾ ਲੱਗ ਤੋਂ ਆਏ ਆ ਤੇ ਮੇਰੇ ਦੋ ਬੇਟੀਆਂ ਸੀ, ਸਾਨੂੰ ਬੇਟੇ ਦੀ ਪ੍ਰਾਪਤੀ ਇੱਥੋਂ ਹੋਈ ਹੈ। ਬਹੁਤ ਜ਼ਿਆਦਾ ਕਿਰਪਾ ਵਾਹਿਗੁਰੂ ਦੀ ਇੱਥੇ। ਇੱਥੇ ਜੋ ਵੀ ਸ਼ਰਧਾ ਭਾਵਨਾ ਨਾਲ ਆਉਂਦਾ ਹੈ। ਹੁਣ ਦਸ ਸਾਲ ਹੋ ਗਏ ਸਾਨੂੰ ਆਉਂਦਿਆਂ ਨੂੰ ਇੱਥੇ।
ਤਾਂ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਇੱਥੇ ਆ ਕੇ ਜਿਹੜੀ ਇਹ ਦਵਾਈ ਦਿੱਤੀ ਜਾਂਦੀ ਹੈ?
ਇਹ ਸਾਡੇ ਪਿੰਡੋਂ ਪਹਿਲਾਂ ਕਾਫੀ ਲੋਕ ਇੱਥੇ ਆਉਂਦੇ ਸੀ, ਉਹਨਾਂ ਨੇ ਸਾਨੂੰ ਦੱਸ ਪਾਈ ਤੇ ਆਪਾਂ ਇੱਥੇ ਆਏ ਤੇ ਸਾਨੂੰ ਵੀ ਮਹਾਰਾਜ ਨੇ ਕਿਰਪਾ ਕੀਤੀ ਤੇ ਬੇਟੇ ਦੀ ਦਾਤ ਪ੍ਰਾਪਤ ਹੋਈ।
ਹੂੰ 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 ਤੇ ਦਵਾਈ ਕਿੰਨਾ ਚਿਰ ਖਾਣੀ ਪੈਂਦੀ ਹੈ ਇੱਥੋਂ ਲੈ ਕੇ?
ਜਦੋਂ ਕਿ ਬੱਚਾ ਹੋਣ ਤੋਂ ਪਹਿਲਾਂ ਤੇ ਲਾਸਟ ਤੱਕ ਖਾਣੀ ਪੈਂਦੀ ਹੈ।
ਅੱਛਾ ਜੀ।
ਹਾਂਜੀ ਹਾਂਜੀ।
ਤਾਂ ਇਹਨਾਂ ਦੇ ਵੱਲੋਂ ਕੀ ਕਿਹਾ ਗਿਆ ਸੀ ਜਦੋਂ ਤੁਸੀਂ ਦਵਾਈ ਲੈਣ ਦੇ ਲਈ ਇੱਥੇ ਪਹੁੰਚੇ ਸੀ?
ਇਹਨਾਂ ਨੇ ਇਹੀ ਕਿਹਾ ਸੀ ਧੰਨ ਗੁਰੂ ਰਾਮਦਾਸ ਜੀ ਕਿਰਪਾ ਕਰਨਗੇ, ਉਹਨਾਂ ਨੇ ਕਿਰਪਾ ਕੀਤੀ ਹੈ ਤੇ ਸਾਰਿਆਂ ਦੀਆਂ ਝੋਲੀਆਂ ਭਰਤੀਆਂ ਨੇ।
ਹੂੰ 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 ਹੂੰ
ਹਾਂਜੀ
ਤਾਂ ਇਸੇ ਕਰਕੇ ਅੱਜ ਤੁਸੀਂ ਇੱਥੇ ਪਹੁੰਚੇ ਹੋਏ ਹੋ।
ਹਾਂਜੀ ਹਾਂਜੀ ਇਸੇ ਕਰਕੇ ਅਸੀਂ ਸ਼ੁਕਰਾਨਾ ਕਰਨ ਵਾਸਤੇ ਆਏ ਹਾਂ ਅਸੀਂ।
ਤਾਂ ਹੋਰ ਜਣਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦੇ ਘਰ ਬੱਚੇ ਨਹੀਂ ਹੋ ਰਹੇ, ਤਾਂ ਉਹਨਾਂ ਨੂੰ ਕੀ ਤੁਹਾਡੇ ਵੱਲੋਂ ਮੈਸੇਜ ਹੈ ਜੀ ਅੱਜ?
ਅਸੀਂ ਇਹੀ ਚਾਹਾਂਗੇ ਕਿ ਗੁਰਦੁਆਰੇ ਆਓ, ਮੱਥਾ ਟੇਕੋ, ਆਪਣਾ ਮਨੋ ਤਨੋ ਮਨ ਤਨ ਕਰਕੇ ਇੱਥੇ ਪਹੁੰਚੋ ਸ਼ਰਧਾ ਭਾਵਨਾ ਦੇ ਨਾਲ, ਵਾਹਿਗੁਰੂ ਜ਼ਰੂਰ ਆਸਾਂ ਪੂਰੀਆਂ ਕਰੇਗਾ। ਹਾਂਜੀ।
ਤਾਂ ਤੁਸੀਂ ਵੇਖਿਆ ਕਿ ਇਹਨਾਂ ਦੇ ਵੱਲੋਂ ਬਹੁਤ ਵਧੀਆ ਗੱਲ ਕਹੀ ਗਈ। ਇਹਨਾਂ ਦਾ ਕਹਿਣਾ ਹੈ ਕਿ ਪਿੰਡ ਵਾਲੇ ਜਿਹੜੇ ਪਹਿਲਾਂ ਇੱਥੇ ਪਹੁੰਚਦੇ ਸੀ, ਜਿਸ ਤੋਂ ਬਾਅਦ ਉਹਨਾਂ ਵੱਲੋਂ ਸਾਨੂੰ ਦੱਸ ਪਾਈ ਗਈ, ਤਾਂ ਅਸੀਂ ਵੀ ਅੱਜ ਇੱਥੇ ਪਹੁੰਚੇ ਹੋਏ ਹਾਂ। ਤਾਂ ਲਗਾਤਾਰ ਗੱਲਬਾਤ ਕਰਦੇ ਹਾਂ। ਤਾਂ ਕੀ ਨਾਮ ਆ ਜੀ ਤੁਹਾਡਾ ਤੇ ਕਿੱਥੋਂ ਦੇ ਆਏ ਹੋ?
ਨਛੱਤਰ ਸਿੰਘ। ਲਾਖਣ।
ਹਾਂਜੀ, ਤੇ ਕੀ ਮੁਸ਼ਕਲ ਆ ਰਹੀ ਸੀ ਜੀ?
ਮੁਸ਼ਕਲ ਇਸ ਤਰ੍ਹਾਂ ਆ ਰਹੀ, ਦੋ ਹਜ਼ਾਰ ਚ ਆਪਣੇ ਲੜਕਾ ਹੋਇਆ ਸੀ ਤੇ ਤੇਰਾਂ ਚ, ਉਹ ਤੀਜੇ ਦਿਨ ਪੂਰਾ,
ਹੂੰ ਅੱਛਾ ਜੀ। ਅੱਛਾ ਜੀ।
ਤੇ ਉਹ ਪੰਜ ਕੁ ਮਹੀਨੇ ਦੇ ਘਰ ਦੇ ਬਿਮਾਰ ਹੋ ਗਏ, ਘਰ ਦੇ ਬਿਮਾਰ ਹੋ ਗਏ ਸੀ।
ਹਾਂਜੀ। ਅੱਛਾ ਜੀ।
ਤੇ ਮੁੜ ਕੇ ਬਾਅਦ ਚ ਫੇਰ ਕਿਰਪਾ ਹੋਈ ਬਾਈ ਚ, ਉਹ ਫਿਰ ਸਾਨੂੰ ਕਿਸੇ ਦੱਸਿਆ ਇੱਥੇ ਵੀ ਟਰਾ ਦੀ ਦਵਾਈ ਦਿੰਦੇ ਆ।
ਹੂੰ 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 ਹੂੰ
ਫਿਰ ਅਸੀਂ ਇੱਥੋਂ ਆਣ ਕੇ ਦਵਾਈ ਖੜੀ ਤੇ ਫਿਰ ਚਲੋ ਸਾਡਾ ਨੇਪਰੇ ਚੜ ਗਿਆ।
ਹੂੰ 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 ਅੱਛਾ ਜੀ।
ਹੁਣ ਚੌਦਾਂ ਕੁ ਮਹੀਨਿਆਂ ਦਾ ਬੱਚਾ ਹੈ, ਲੜਕਾ ਆ ਫੇਰ।
ਹੂੰ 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 ਤਾਂ ਅੱਗੇ ਨਾਲੋਂ ਹੁਣ ਫਰਕ ਹੈ ਜੀ?
ਹਾਂਜੀ, ਲੜਕਾ ਆ ਫੇਰ ਤੇ ਚੌਦਾਂ ਮਹੀਨਿਆਂ ਦਾ ਹੁਣ।
ਹਾਂਜੀ ਹਾਂਜੀ। ਹੂੰ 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 ਤਾਂ ਹੁਣ ਠੀਕ ਹੈ ਜੀ ਉਹ?
ਹਾਂ, ਉਹ ਨਾਲ ਹੀ ਆਇਆ। ਹਾਂ, ਠੀਕ ਆ ਹੁਣ।
ਤਾਂ ਕੀ ਕਹਿਣਾ ਚਾਹੁੰਦੇ ਹੋ, ਲੱਗਦਾ ਕਿ ਇੱਥੇ ਆ ਕੇ ਸਭ ਕੁਝ ਠੀਕ ਹੋਇਆ ਤੁਹਾਡਾ?
ਹਾਂ, ਸਭ ਕੁਝ ਠੀਕ ਇੱਥੇ ਕਰਨਗੇ, ਪਰਮੇਸ਼ਰ ਦੀ ਕਿਰਪਾ, ਨਾਂ ਮਹਾਰਾਜ ਦਾ ਲੈਂਦੇ ਆ, ਹਰਗੋਬਿੰਦ ਪਾਤਸ਼ਾਹ ਦਾ, ਤੇ ਉਹਦਾ ਨਾਂ ਲੈ ਕੇ ਦਵਾਈ ਦਿੰਦੇ ਆ।
ਹੂੰ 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 ਤਾਂ ਕਿੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਅੱਜ ਇੱਥੇ ਪਹੁੰਚਦੀਆਂ ਨੇ ਜੀ?
ਤੇ ਆ ਬਹੁਤ ਵੱਡੀ ਗਿਣਤੀ ਨਾਲ ਪਹੁੰਚਣ ਡਈਆਂ ਨੇ।
ਹੂੰ ਹੂੰ ਤਾਂ ਹੋਰ ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ ਆਪਣੇ ਵੱਲੋਂ?
ਹਾਂਜੀ, ਹੈ ਔਰ ਮੈਂ ਇਹੋ ਚਾਹੁੰਦਾ ਚਾਹੁੰਦੇ ਵੀ ਦਵਾਈ ਜਿਹਨੂੰ ਵੀ ਇਹੋ ਜਿਹੀ ਦਿੱਕਤ ਪੈਂਦੀ ਆ ਤੇ ਦਵਾਈ ਇੱਥੋਂ ਲੈਣ ਆਣ ਕੇ ਤੇ ਕਿਰਪਾ ਹੁੰਦੀ ਆ, ਇਹ ਕਿਰਪਾ ਹੁੰਦੀ ਆ।
ਹੂੰ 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 ਅੱਛਾ ਜੀ।
ਹਾਂਜੀ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਇਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਫਿਲਹਾਲ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਪਹਿਲਾਂ ਸਾਡੇ ਘਰ ਦੇ ਵਿੱਚ ਦੋ ਬੱਚੇ ਹੋਏ ਸੀ ਜੋ ਕਿ ਠੀਕ ਨਹੀਂ ਰਹਿ ਰਹੇ ਸੀ, ਤਾਂ ਜਦੋਂ ਉਹ ਇੱਥੇ ਪਹੁੰਚਦੇ ਤਾਂ ਉਸ ਤੋਂ ਬਾਅਦ ਠੀਕ ਹੁੰਦੇ ਨੇ। ਤਾਂ ਅਸੀਂ ਗੱਲਬਾਤ ਵੀ ਕਰਦੇ ਹਾਂ। ਤਾਂ ਕੀ ਕਹਿਣਾ ਚਾਹੁੰਦੇ ਹੋ ਜੀ, ਕਿੰਨੇ ਸਮੇਂ ਤੋਂ ਤੁਹਾਡੇ ਵੱਲੋਂ ਇਹ ਜਿਹੜੇ ਦਵਾਖਾਨਾ ਖੋਲ੍ਹਿਆ ਗਿਆ ਸੀ, ਤਾਂ ਕਿੰਨੀ ਕੁ ਸੰਗਤ ਹੁਣ ਤੱਕ ਇੱਥੇ ਪਹੁੰਚੀ ਹੈ ਜੀ ਅੱਜ ਤੱਕ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਾਡੇ ਮਹਾਂਪੁਰਸ਼ ਸੰਤ ਬਾਬਾ ਵੀਰ ਸਿੰਘ ਜੀ ਉੱਨੀ ਸੌ ਸੱਠ ਵਿੱਚ ਇਹ ਸੰਸਥਾ ਨੂੰ ਆਰੰਭਤਾ ਕੀਤੀ ਉਹਨਾਂ ਨੇ। ਉਹਨਾਂ ਤੋਂ ਬਾਅਦ ਤਕਰੀਬਨ ਕੋਈ ਪੱਚੀ ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ ਜੋ ਸੇਵਾ ਇਸ ਸਥਾਨ ਦੀ ਨਿਭਾ ਰਹੇ ਆ। ਜੋ ਉਹਨਾਂ ਨੂੰ ਮੁਸ਼ਕਲ ਆਉਂਦੀ ਹੈ, ਸੋ ਉਹਨਾਂ ਦੇ ਬੱਚਾ ਨਹੀਂ ਹੁੰਦਾ ਜਾਂ ਕੋਈ ਵੀ ਪ੍ਰੋਬਲਮ ਹੁੰਦੀ ਹੈ, ਸੋ ਅਰਦਾਸ ਬੇਨਤੀ ਔਰ ਦਵਾਈ ਨਾਲ ਲੈਂਦੇ ਹਨ, ਸੋ ਉਹਨਾਂ ਦੀ ਕਿਰਪਾ ਹੁੰਦੀ ਹੈ। ਸੋ ਇਸ ਤਰ੍ਹਾਂ ਹੀ ਮਹਾਰਾਜ ਕਿਰਪਾ ਕਰੇ, ਇਸ ਤਰ੍ਹਾਂ ਹੀ ਆਪਣੀ ਸੇਵਾ ਲੈਂਦੇ ਰਹਿਣ। ਸੋ ਕਿਰਪਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ।
ਤੇ ਤੇ ਜ਼ਿਆਦਾਤਰ ਮਹਿਲਾਵਾਂ ਨੂੰ ਮੁਸ਼ਕਲ ਕੀ ਆ ਰਹੀ ਹੈ ਜੀ?
ਵੇਖੋ ਜੀ, ਅੱਜ ਕੱਲ੍ਹ ਦੇ ਸਮੇਂ 'ਚ ਜੋ ਖਾਣ ਪਾਣ ਜੋ ਸਾਡੇ ਆਪਾਂ ਕਰਦੇ ਹਾਂ, ਉਹਦੇ ਵਿੱਚ ਸੋ ਲੇਡੀਜ਼ ਨੂੰ ਬਹੁਤ ਪ੍ਰੋਬਲਮ ਆ ਰਹੀ ਹੈ। ਸੋ ਉਹਨਾਂ ਦੀ ਜੋ ਵੀ ਪ੍ਰੋਬਲਮ ਹੁੰਦੀ ਆ, ਉਹਦੀ ਜ਼ਿਆਦਾ ਪ੍ਰੋਬਲਮ ਆ ਰਹੀ ਹੈ। ਇਸ ਕਰਕੇ ਉਹਨਾਂ ਦੇ ਕੰਸੀਵਿੰਗ 'ਚ ਪ੍ਰੋਬਲਮ ਹੁੰਦੀ ਆ, ਜੈਂਟਸ ਵਿੱਚ ਸਪਰਮ ਦੀ ਜ਼ਿਆਦਾ ਪ੍ਰੋਬਲਮ ਆ ਰਹੀ ਆ, ਉਹ ਸਾਰਾ ਇਲਾਜ ਆਪਾਂ ਕਰਦੇ ਆ। ਸੋ ਸਤਿਗੁਰ ਕਿਰਪਾ ਕਰਦੇ ਆ ਜੀ, ਵੀਹ ਵੀਹ ਪੱਚੀ ਪੱਚੀ ਸਾਲ ਤੱਕ ਵੀ ਕਿਰਪਾ ਹੋਈ ਹੈ ਸਤਿਗੁਰਾਂ ਦੀ ਜੀ।
ਤਾਂ ਤੁਹਾਡੀ ਦਵਾਈ ਦੇ ਲਈ ਤੁਹਾਨੂੰ ਕਿੱਥੋਂ ਕਿੱਥੋਂ ਫੋਨ ਆਉਂਦੇ ਨੇ ਜੀ?
ਤਕਰੀਬਨ ਕੋਈ ਵੀ ਇਹੋ ਜਿਹਾ ਦੇਸ਼ ਜਾਂ ਆਪਾਂ ਇੰਡੀਆ ਦੇ ਵਿੱਚ ਕੋਈ ਵੀ ਇਹੋ ਜਿਹਾ ਸ਼ਹਿਰ ਜਾਂ ਆਪਣਾ ਪੰਜਾਬ ਵਿੱਚ ਕੋਈ ਇਹੋ ਜਿਹਾ ਪਿੰਡ ਨਹੀਂ ਹੈ ਜਿੱਥੇ ਮਹਾਰਾਜ ਤੋਂ ਸੰਗਤ ਨਹੀਂ ਆ ਰਹੀ ਜੀ ਇਸ ਸਥਾਨ ਤੇ।
ਤਾਂ ਤੁਹਾਡੇ ਵੱਲੋਂ ਦਵਾਈ ਕਿਸ ਤਰ੍ਹਾਂ ਫਿਰ ਉਹਨਾਂ ਤੱਕ ਪਹੁੰਚਾਈ ਜਾਂਦੀ ਹੈ ਜੀ?
ਵੇਖੋ ਜੀ, ਬਾਹਰ ਵਾਲੇ ਜੋ ਉਹ ਕੰਟੈਕਟ ਕਰਦੇ ਆ, ਨੰਬਰ ਸਾਡਾ ਉਹਨਾਂ ਨੂੰ ਮਿਲਦਾ ਆ ਤੇ ਆਪਾਂ ਉਹਨੂੰ ਕੋਰੀਅਰ ਵੀ ਕਰਦੇ ਨੇ, ਸਾਰੀ ਸਮੱਸਿਆ ਦੱਸਦੇ ਆ ਆਪਣੀ। ਸੋ ਜ਼ਿਆਦਾ ਸੰਗਤ ਸਾਡੇ ਕੋਲ ਇੱਥੇ ਵੀ ਆ ਜਾਂਦੀ ਹੈ, ਸੋ ਲੈ ਕੇ ਜਾਂਦੇ ਆ।
ਤਾਂ ਜੇਕਰ ਤੁਹਾਡੀ ਵੀਡੀਓ ਕੋਈ ਵੇਖਦਾ ਹੋਵੇ, ਉਹਨੂੰ ਕਿੱਥੇ ਆਉਣਾ ਚਾਹੀਦਾ?
ਇਹ ਜੀ ਸਾਡਾ ਛੇਹਰਟਾ ਸਾਹਿਬ ਮੇਨ ਹਰਗੋਬਿੰਦ ਸਾਹਿਬ ਜੀ ਦਾ ਇਹ ਸਥਾਨ ਹੈ, ਗੁਰੂ ਕੀ ਵਡਾਲੀ, ਜਿੱਥੇ ਜਨਮ ਸਥਾਨ ਦੇ ਬਿਲਕੁਲ ਲਾਗੇ ਦੋ ਤਿੰਨ ਕਿਲੋਮੀਟਰ ਤੇ ਛੇਹਰਟਾ ਸਾਹਿਬ ਹੈ। ਇਸ ਸਥਾਨ ਤੇ ਆਪਣਾ ਦੁੱਖ ਨਿਵਾਰਨ ਆਯੁਰਵੈਦਿਕ ਡੇਰਾ ਸਥਾਨ ਸੰਤ ਬਾਬਾ ਵੀਰ ਸਿੰਘ ਜੀ ਨਿਰਮਲਾ ਦਰਮਲੇ ਜੋ ਸੰਪਰਦਾ ਹੈ ਉਹਨਾਂ ਦੀ, ਇਹ ਸਟੇਸ਼ਨ ਦੇ ਬਿਲਕੁਲ ਸਾਹਮਣੇ ਹੈ ਜੀ।
ਤਾਂ ਸੰਗਤਾਂ ਨੂੰ ਕੀ ਮੈਸੇਜ ਅੱਜ ਦੇ ਦਿਨ ਦੇ ਤੁਹਾਡੇ ਕੋਲ?
ਵੇਖੋ ਜੀ, ਮੈਸੇਜ ਇਹੋ ਹੀ ਆ ਵੀ ਆਪਣਾ ਜਿਹੜਾ ਆਚਾਰ ਵਿਚਾਰ ਔਰ ਜਿਹੜਾ ਸ਼ੁੱਧ ਖਾਣਾ ਆਪਣਾ ਵਧੀਆ ਰੱਖੋ ਤੇ ਸੋ ਆਪ ਜੀਆਂ ਨੂੰ ਕੋਈ ਐਸੀ ਮੁਸ਼ਕਲ ਨਾ ਆਵੇ। ਬਾਕੀ ਚਲੋ ਜੇ ਕਿਰਪਾ ਤਕਰੀਬਨ ਕੁਝ ਆ ਵੀ ਜਾਂਦੀ ਹੈ ਤਾਂ ਸਤਿਗੁਰ ਕਿਰਪਾ ਕਰਨ ਉਹ ਠੀਕ ਵੀ ਹੋ ਜਾਂਦਾ, ਉਹਦਾ ਹੱਲ ਹੋ ਜਾਂਦਾ ਹੈ।
ਠੀਕ ਹੈ ਜੀ। ਤਾਂ ਤੁਸੀਂ ਵੇਖਿਆ ਕਿ ਇਹਨਾਂ ਨਾਲ ਗੱਲਬਾਤ ਕੀਤੀ ਗਈ ਹੈ। ਫਿਲਹਾਲ ਇਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਕੋਈ ਵੀ ਪਿੰਡ ਨਹੀਂ ਹੈ, ਕੋਈ ਵੀ ਸ਼ਹਿਰ ਐਸਾ ਨਹੀਂ ਹੈ ਜਿੱਥੇ ਸਾਡੀ ਦਵਾਈ ਨਾ ਗਈ ਹੋਵੇ। ਤਾਂ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇਹਨਾਂ ਨਾਲ ਸੰਪਰਕ ਕਰਦੀਆਂ ਨੇ, ਤਾਂ ਜਿਸ ਤੋਂ ਬਾਅਦ ਇਹਨਾਂ ਦੇ ਵੱਲੋਂ ਦਵਾਈ ਜਿਹੜੀ ਆ ਉਹ ਕੋਰੀਅਰ ਵੀ ਕੀਤੀ ਜਾਂਦੀ ਹੈ। ਤਾਂ ਨਾਲ ਹੀ ਇਹਨਾਂ ਦੇ ਵੱਲੋਂ ਇੱਕ ਮੈਸੇਜ ਜਿਹੜਾ ਲੋਕਾਂ ਨੂੰ ਦਿੱਤਾ ਗਿਆ ਹੈ ਕਿ ਉਹਨਾਂ ਦਾ ਖਾਣ ਪੀਣ ਜਿਹੜਾ ਚੰਗਾ ਹੋਣਾ ਚਾਹੀਦਾ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਕੋਈ ਵੀ ਮੁਸ਼ਕਲ ਨਾ ਆ ਸਕੇ। ਜਗਬਾਣੀ ਟੀਵੀ ਦੇ ਲਈ ਸਾਹਿਲ, amritsar.